ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਸੌ ਸਾਲ ਆਪ ਜੀ ਦੇ ਨਾਲ, ਜਿਸ ਵਿੱਚ ਆਪਾਂ ਰੋਜ਼ ਇੱਕ ਨਵੀਂ ਵੀਡੀਓ ਹਰ ਸਾਲ ਦੀ ਦੇਖਦੇ ਹਾਂ ਜੀ। ਅੱਜ ਅਸੀਂ ਉੱਨੀ ਸੌ ਉਨੱਤੀ ਸਾਲ ਵਿੱਚ ਜੋ ਪੰਜਾਬ ਦੀਆਂ ਮੁੱਖ ਘਟਨਾਵਾਂ ਹੋਈਆਂ ਹਨ, ਉਹਨਾਂ ਨੂੰ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ। ਉੱਨੀ ਸੌ ਉਨੱਤੀ ਦੇ ਦੌਰਾਨ ਪੰਜਾਬ ਵਿੱਚ ਕੁਝ ਮੁੱਖ ਘਟਨਾਵਾਂ ਅਤੇ ਖਬਰਾਂ ਨੂੰ ਸਮਝਣ ਲਈ ਸਾਨੂੰ ਉਸ ਸਮੇਂ ਦੇ ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਪੱਖੋਂ ਅਧਿਐਨ ਕਰਨਾ ਪਵੇਗਾ ਜੀ। ਇਹ ਸਮਾਂ ਭਾਰਤ ਦੇ ਆਜ਼ਾਦੀ ਸੰਗਰਾਮ ਦਾ ਅਹਿਮ ਦੌਰ ਸੀ ਅਤੇ ਅੰਗਰੇਜ਼ ਹਕੂਮਤ ਵਿਰੁੱਧ ਸੰਘਰਸ਼ ਆਪਣੀ ਚਰਮ ਸੀਮਾ ਉੱਤੇ ਸੀ। ਉਸ ਸਮੇਂ ਦੀਆਂ ਕੁਝ ਪ੍ਰਮੁੱਖ ਘਟਨਾਵਾਂ ਦਾ ਜ਼ਿਕਰ ਅਸੀਂ ਆਪ ਜੀ ਦੇ ਨਾਲ ਕਰ ਰਹੇ ਹਾਂ। ਨੰਬਰ ਇੱਕ, ਲਾਹੌਰ ਵਿੱਚ ਕਾਂਗਰਸ ਦਾ ਅਧਿਵੇਸ਼ਨ। ਉੱਨੀ ਸੌ ਉਨੱਤੀ ਵਿੱਚ ਲਾਹੌਰ ਭਾਰਤੀ ਕਾਂਗਰਸ ਦਾ ਸਾਲਾਨਾ ਅਧਿਵੇਸ਼ਨ ਹੋਇਆ, ਜਿਸ ਵਿੱਚ ਪੂਰਨ ਸਵਰਾਜ, ਕੰਪਲੀਟ ਇੰਡੀਪੈਂਡੈਂਸ ਦਾ ਨਾਅਰਾ ਦਿੱਤਾ ਗਿਆ। ਇਹ ਇੱਕ ਬਹੁਤ ਵੱਡੀ ਘਟਨਾ ਸੀ, ਕਿਉਂਕਿ ਇਸ ਅਧਿਵੇਸ਼ਨ ਵਿੱਚ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਆਜ਼ਾਦੀ ਦਿਵਸ ਮਨਾਉਣ ਦਾ ਐਲਾਨ ਹੋਇਆ। ਲਾਹੌਰ ਵਿੱਚ ਉੱਨੀ ਸੌ ਉਨੱਤੀ ਵਿੱਚ ਹੋਏ ਕਾਂਗਰਸ ਦੇ ਅਧਿਵੇਸ਼ਨ ਦਾ ਭਾਰਤ ਦੇ ਆਜ਼ਾਦੀ ਅੰਦੋਲਨ ਉੱਤੇ ਬਹੁਤ ਮਹੱਤਵਪੂਰਨ ਯੋਗਦਾਨ ਹੋਇਆ। ਇਹ ਅਧਿਵੇਸ਼ਨ ਉਨੱਤੀ ਇਕੱਤੀ ਦਸੰਬਰ ਉੱਨੀ ਸੌ ਉਨੱਤੀ ਨੂੰ ਰਾਵੀ ਦਰਿਆ ਦੇ ਕੰਢੇ ਹੋਇਆ ਸੀ, ਜਿਸ ਦੀ ਅਗਵਾਈ ਜਵਾਹਰ ਲਾਲ ਨਹਿਰੂ ਨੇ ਕੀਤੀ। ਇਸ ਅਧਿਵੇਸ਼ਨ ਦੇ ਅਹਿਮ ਪੱਖਾਂ ਨੂੰ ਅਸੀਂ ਦੇਖਦੇ ਹਾਂ ਜੀ। ਕਾਂਗਰਸ ਨੇ ਪਹਿਲੀ ਵਾਰ ਪੂਰਨ ਸਵਰਾਜ, ਪੂਰੀ ਆਜ਼ਾਦੀ ਨੂੰ ਆਪਣਾ ਸਰਕਾਰੀ ਮਤਾ ਐਲਾਨਿਆ। ਇਹ ਐਲਾਨ ਅੰਗਰੇਜ਼ਾਂ ਵੱਲੋਂ ਦਿੱਤੇ ਗਏ ਡੋਮੀਨੀਅਨ ਸਟੇਟਸ ਦੇ ਵਿਕਲਪ ਨੂੰ ਸਿਰੇ ਤੋਂ ਹੀ ਨਕਾਰਨ ਵਾਲਾ ਸੀ। ਜਵਾਹਰ ਲਾਲ ਨਹਿਰੂ ਨੇ ਰਾਵੀ ਦੇ ਕੰਢੇ ਤਿਰੰਗਾ ਝੰਡਾ ਲਹਿਰਾਇਆ। ਇਹ ਘਟਨਾ ਆਜ਼ਾਦੀ ਦੀ ਨਵੀਂ ਰੋਸ਼ਨੀ ਵਜੋਂ ਦੇਖੀ ਗਈ। ਛੱਬੀ ਜਨਵਰੀ ਨੂੰ ਆਜ਼ਾਦੀ ਦਿਵਸ ਮਨਾਉਣ ਦਾ ਫੈਸਲਾ ਕੀਤਾ ਗਿਆ। ਅਧਿਵੇਸ਼ਨ ਵਿੱਚ ਇਹ ਫੈਸਲਾ ਵੀ ਹੋਇਆ ਕਿ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਭਾਰਤ ਦਾ ਪਹਿਲਾ ਆਜ਼ਾਦੀ ਦਿਵਸ ਮਨਾਇਆ ਜਾਵੇਗਾ। ਇਸ ਅਧਿਵੇਸ਼ਨ ਨੇ ਅਹਿੰਸਾ ਅਤੇ ਨਾਗਰਿਕ ਅਨਸਹਿਯੋਗ ਅੰਦੋਲਨ ਨੂੰ ਅੱਗੇ ਵਧਾਉਣ ਦਾ ਪੱਕਾ ਫੈਸਲਾ ਕੀਤਾ। ਗਾਂਧੀ ਜੀ ਨੇ ਦਬਾਅ ਅਤੇ ਸੰਜਮ ਨਾਲ ਅੰਗਰੇਜ਼ਾਂ ਨੂੰ ਚੁਣੌਤੀ ਦੇਣ ਦੀ ਗੱਲ ਦੱਸੀ। ਇਸ ਅਧਿਵੇਸ਼ਨ ਵਿੱਚ ਜਵਾਹਰ ਲਾਲ ਨਹਿਰੂ ਨੂੰ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ।
ਲਾਹੌਰ ਅਧਿਵੇਸ਼ਨ ਨੇ ਸੁਤੰਤਰਤਾ ਦੀ ਲੜਾਈ ਨੂੰ ਇੱਕ ਨਵੀਂ ਰਫ਼ਤਾਰ ਦਿੱਤੀ, ਜਿਸ ਦੀ ਅਗਵਾਈ ਨੇ ਨੌਜਵਾਨਾਂ ਨੂੰ ਆਜ਼ਾਦੀ ਦੇ ਅੰਦੋਲਨ ਨਾਲ ਜੋੜਨ ਲਈ ਬਲ ਦਿੱਤਾ ਅਤੇ ਭਾਰਤ ਆਜ਼ਾਦੀ ਦੀ ਮੋਹਰ ਉੱਤੇ ਪੱਕੀ ਲਕੀਰ ਲਾ ਦਿੱਤੀ। ਨੰਬਰ ਦੋ, ਭਗਤ ਸਿੰਘ ਅਤੇ ਸਾਥੀਆਂ ਦੀ ਗਤੀਵਿਧੀਆਂ। ਉੱਨੀ ਸੌ ਉਨੱਤੀ ਵਿੱਚ ਭਗਤ ਸਿੰਘ, ਵੈਂਕਟੇਸ਼ਵਰ ਦੱਤ ਨੇ ਦਿੱਲੀ ਦੇ ਕੇਂਦਰੀ ਵਿਧਾਨ ਸਭਾ ਵਿੱਚ ਬੰਬ ਸੁੱਟਿਆ। ਇਹ ਪ੍ਰਯੋਗ ਸਵੈ ਰਾਜ ਦੇ ਅਹਿਮ ਮਕਸਦ ਨੂੰ ਸਮਰਪਿਤ ਸੀ। ਇਸ ਘਟਨਾ ਨੇ ਪੰਜਾਬ 'ਚ ਕ੍ਰਾਂਤੀਕਾਰੀ ਪਹਿਲ ਨੂੰ ਜ਼ੋਰ ਦਿੱਤਾ। ਨੰਬਰ ਤਿੰਨ, ਕਿਰਤੀ ਕਿਸਾਨ ਪਾਰਟੀ ਦੀ ਸਰਗਰਮੀ। ਭਾਰਤੀ ਕਿਰਤੀ ਕਿਸਾਨ ਨੇ ਪੰਜਾਬ ਵਿੱਚ ਮਜ਼ਦੂਰਾਂ ਅਤੇ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਉਠਾਈ। ਇਹ ਦਲ ਮਾਰਕਸਵਾਦੀ ਵਿਚਾਰਧਾਰਾ ਨਾਲ ਸੰਬੰਧ ਰੱਖਦਾ ਸੀ ਅਤੇ ਉਸ ਨੂੰ ਹੀ ਅੱਗੇ ਵਧਾਉਂਦਾ ਸੀ। ਇਹ ਲਾਹੌਰ ਵਿੱਚ ਸਰਗਰਮੀ ਦਾ ਕੇਂਦਰ ਬਣਿਆ। ਨੰਬਰ ਚਾਰ, ਗੁਰੂ ਕਾ ਬਾਗ ਮੋਰਚਾ ਦਾ ਪ੍ਰਭਾਵ। ਗੁਰੂ ਕਾ ਬਾਗ ਮੋਰਚੇ ਦਾ ਪ੍ਰਭਾਵ ਪੰਜਾਬ ਵਿੱਚ ਸਿੱਖ ਅੰਦਰੂਨੀ ਰੂਪ ਵਿੱਚ ਇਕੱਠੇ ਹੋਏ। ਇਹ ਅੰਦੋਲਨ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਸੰਭਾਲਣ ਲਈ ਸ਼ੁਰੂ ਹੋਇਆ। ਨੰਬਰ ਪੰਜ, ਸੁਭਾਸ਼ ਚੰਦਰ ਬੋਸ ਦਾ ਪੰਜਾਬ ਦੌਰਾ। ਉੱਨੀ ਸੌ ਉਨੱਤੀ ਵਿੱਚ ਸੁਭਾਸ਼ ਚੰਦਰ ਬੋਸ ਨੇ ਪੰਜਾਬ ਦਾ ਦੌਰਾ ਕੀਤਾ। ਇਹ ਦੌਰਾ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਸੀ, ਜੋ ਅੰਗਰੇਜ਼ ਸਰਕਾਰ ਵਿਰੁੱਧ ਸਦੀ ਦੇ ਦੋਵੇਂ ਅੰਤਾਂ ਨੂੰ ਜੋੜ ਰਿਹਾ ਸੀ। ਨੰਬਰ ਛੇ, ਪੰਜਾਬੀ ਪੱਤਰਕਾਰਤਾ ਦਾ ਰੋਲ। ਉੱਨੀ ਸੌ ਉਨੱਤੀ ਵਿੱਚ ਪੰਜਾਬੀ ਅਖਬਾਰਾਂ ਜਿਵੇਂ ਕਿ ਕਿਰਤੀ, ਮੁਜਾਹਿਦ ਅਤੇ ਪ੍ਰਭਾਤ ਨੇ ਆਜ਼ਾਦੀ ਅੰਦੋਲਨ ਨੂੰ ਬਲ ਦਿੰਦੇ ਹੋਏ ਬਹੁਤ ਆਪਣਾ ਯੋਗਦਾਨ ਪਾਇਆ। ਲਹਿਰ ਦੇ ਸੰਪਾਦਕਾਂ ਨੇ ਅੰਗਰੇਜ਼ੀ ਹਕੂਮਤ ਦੇ ਵਿਰੁੱਧ ਨੀਤੀਆਂ ਦੀ ਕੜੀ ਆਲੋਚਨਾ ਕੀਤੀ ਅਤੇ ਲਗਾਤਾਰ ਲੇਖ ਲਿਖੇ। ਨੰਬਰ ਸੱਤ, ਬਾਬਾ ਸੁੰਦਰ ਸਿੰਘ ਦਾ ਸੰਤ ਸਮਾਗਮ। ਰੂਹਾਨੀ ਅਗਵਾਈ ਲਈ ਸੰਤ ਸਮਾਜ ਦੀ ਮੁਹਿੰਮ ਨੂੰ ਬਲ ਦਿੰਦੇ ਹੋਏ ਬਾਬਾ ਸੁੰਦਰ ਸਿੰਘ ਜਵਾਦੀ ਨੇ ਕਈ ਸਮਾਗਮ ਕਰਵਾਏ। ਨੰਬਰ ਅੱਠ, ਸਿੱਖ ਮਿਸ਼ਨਰੀ ਕਾਲਜਾਂ ਦੀ ਸਥਾਪਨਾ। ਇਸ ਸਾਲ ਕਈ ਸਿੱਖ ਸੰਸਥਾਵਾਂ ਨੇ ਸਿੱਖਿਆ ਅਤੇ ਧਰਮ ਪ੍ਰਚਾਰ ਵਾਸਤੇ ਨਵੀਆਂ ਕੋਸ਼ਿਸ਼ਾਂ ਕੀਤੀਆਂ ਅਤੇ ਕਈ ਸਿੱਖ ਮਿਸ਼ਨਰੀ ਕਾਲਜ ਖੋਲ੍ਹੇ। ਨੰਬਰ ਨੌ, ਵਿਦੇਸ਼ੀ ਕੱਪੜਿਆਂ ਦਾ ਬਹਿਸ਼ਕਾਰ। ਪੰਜਾਬ ਵਿੱਚ ਵਿਦੇਸ਼ੀ ਕੱਪੜਿਆਂ ਦੇ ਬਹਿਸ਼ਕਾਰ ਦੀ ਲਹਿਰ ਜ਼ੋਰਾਂ 'ਤੇ ਸੀ, ਜਿਸ ਨੂੰ ਕਈ ਸਥਾਨਕ ਲੀਡਰਾਂ ਨੇ ਅੱਗੇ ਹੌਸਲਾ ਦੇ ਕੇ ਤੋਰ ਦਿੱਤਾ। ਨੰਬਰ ਦਸ, ਜਲ ਸੰਘਰਸ਼। ਸਿੰਧੂ ਅਤੇ ਰਾਵੀ ਦਰਿਆਵਾਂ ਦੇ ਪਾਣੀ ਦੇ ਵਰਤੋਂ ਲਈ ਝਗੜੇ ਵੀ ਮਹੱਤਵਪੂਰਨ ਇਸ ਸਾਲ ਵਿੱਚ ਦੇਖੇ ਗਏ। ਇਹ ਕੁਝ ਮਹੱਤਵਪੂਰਨ ਘਟਨਾਵਾਂ ਸਨ ਜਿਨ੍ਹਾਂ ਨੇ ਉੱਨੀ ਸੌ ਉਨੱਤੀ ਦੇ ਪੰਜਾਬ ਸਾਲ ਵਿੱਚ ਇਹ ਕੁਝ ਸਾਨੂੰ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।